ਔਰ ਇਹਨਾਂ ਸ਼ਹੀਦਾਂ ਸਿੰਘਾਂ ਦੇ ਸਥਾਨਾਂ ਦੇ ਦਰਸ਼ਨ ਹੁੰਦੇ ਰਹਿਣ। ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਹੈ ਪ੍ਰਕਾਸ਼ ਪੁਰਬ ਆ, ਮੈਂ ਦਿਲੋਂ ਅਰਦਾਸ ਕਰਦਾ ਸੱਚੇ ਪਾਤਸ਼ਾਹ ਦੇ ਅੱਗੇ ਵੀ ਇਹ ਖੇਡ ਕਬੱਡੀ ਵਧੇ ਫੁੱਲੇ, ਪੰਜਾਬ ਦੀਆਂ ਨਸਲਾਂ ਵਧਣ ਫੁੱਲਣ, ਪੰਜਾਬ ਤਰੱਕੀ ਦੇ ਰਾਹ ਵੱਲ ਜਾਵੇ ਔਰ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਸ ਇਹਨਾਂ ਟੂਰਨਾਮੈਂਟਾਂ ਨੂੰ, ਇਹਨਾਂ ਖੇਡ ਮੇਲਿਆਂ ਨੂੰ, ਇਹਨਾਂ ਜੋੜ ਮੇਲਿਆਂ ਨੂੰ ਸਾਂਭਣ ਔਰ ਤਾਂ ਹੀ ਜਿਹੜਾ ਪੰਜਾਬ ਉਹ ਪੰਜਾਬ ਰਹਿਣਾ ਹੈ ਔਰ ਪੰਜਾਬ ਦੀ ਚੜ੍ਹਦੀ ਕਲਾ ਰਹਿਣੀ ਹੈ। ਇੱਕ ਮੇਰੇ ਦਿਲ ਦੇ ਵਿੱਚ ਹੋਰ ਜਿਹੜੀ ਬਹੁਤ ਸਮੇਂ ਤੋਂ ਗੱਲ ਹੈ, ਸ਼ਹੀਦ ਬਾਬਾ ਹਿੰਮਤ ਸਿੰਘ ਜੀ ਦਾ ਸਥਾਨ ਹੈ, ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਇਹ ਧਰਤੀ ਹੈ, ਬਾਬਾ ਨੌਧ ਸਿੰਘ ਜੀ ਦੀ ਇਹ ਧਰਤੀ ਹੈ ਔਰ ਆਏ ਦਿਨ ਪੰਜਾਬ ਦੇ ਵਿੱਚ, ਖਾਸ ਕਰਕੇ ਮਾਝੇ ਦੇ ਵਿੱਚ ਜਿਹੜੇ ਗੋਲੀਆਂ ਦੇ ਖੜਾਕ ਹੁੰਦੇ ਆ, ਮੈਂ ਦਿਲੋਂ ਅਰਦਾਸ ਕਰਦਾ ਧੰਨ ਗੁਰੂ ਰਾਮਦਾਸ ਦੇ ਮੇਰੇ ਵੀਰੋ ਦਰ ਤੇ, ਇਸ ਧਰਤੀ ਤੋਂ ਖੜ ਕੇ, ਸ਼ਹੀਦਾਂ ਸਿੰਘਾਂ ਦੀ ਧਰਤੀ ਤੋਂ ਖੜ ਕੇ ਵੀ ਵਾਹਿਗੁਰੂ ਆ ਗੋਲੀਆਂ ਦੇ ਖੜਾਕ ਚਾਹੇ ਕਿੱਧਰੋਂ ਵੀ ਚੱਲਦੀਆਂ, ਚਾਹੇ ਕਿੱਧਰ ਵੀ ਜਾਂਦੀਆਂ, ਮਾਵਾਂ ਦੇ ਪੁੱਤ ਮਰ ਰਹੇ ਐ। ਸੋ ਮੇਰੀ ਇਹ ਦਿਲੋਂ ਅਰਦਾਸ ਹੈ ਵੀ ਇਹ ਬੰਦ ਹੋਵੇ। ਇਹਨੂੰ ਧੰਨ ਗੁਰੂ ਰਾਮਦਾਸ ਹੀ ਰੋਕ ਸਕਦਾ, ਇਹਨੂੰ ਸ਼ਹੀਦ ਬਾਬਾ ਦੀਪ ਸਿੰਘ ਹੀ ਰੋਕ ਸਕਦਾ ਹੈ। ਇਹ ਕਿਸੇ ਵਿਅਕਤੀ ਦੇ ਕੰਮ ਦੀ ਗੱਲ ਨਹੀਂ। ਸੱਚੇ ਪਾਤਸ਼ਾਹ ਸਾਰੇ ਭਰਾਵਾਂ ਨੂੰ ਸੁਮੱਤ ਬਖਸ਼ਣ। ਆਓ ਜੁੜੀਏ ਖੇਡ ਕਬੱਡੀ ਦੇ ਨਾਲ ਔਰ ਚੋਟੀ।